ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। I R C C ਇਹ ਕਿਵੇਂ ਨਿਰਧਾਰਤ ਕਰਦਾ ਕਿ ਯਾਤਰੀਆਂ ਨੂੰ canada ਲਈ ਸਿੰਗਲ ਜਾਂ ਫਿਰ ਮਲਟੀਪਲ ਐਂਟਰੀ ਵੀਜ਼ਾ ਮਿਲਦਾ ਹੈ। canada ਲਈ ਮਲਟੀਪਲ ਐਂਟਰੀ ਵੀਜ਼ਾ ਹੁਣ ਦੇਸ਼ ਦੇ ਸੈਲਾਨੀਆਂ ਦੀ ਮਿਆਰੀ ਨਹੀਂ ਰਿਹਾ। Immigration, Refugee and Citizenship Canada I R C C ਨੇ ਹਾਲ ਹੀ ਵਿੱਚ canada ਲਈ ਮਲਟੀਪਲ ਬਨਾਮ ਸਿੰਗਲ ਐਂਟਰੀ ਵੀਜ਼ਾ ਜਾਰੀ ਕਰਨ ਵਾਲੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਆਪਣੀ ਹਦਾਇਤਾਂ ਨੂੰ ਅਪਡੇਟ ਕੀਤਾ, ਜਿਸ ਵਿੱਚ ਇਸ ਗੱਲ ਤੇ ਸਖਤ ਪਾਬੰਦੀਆਂ ਨੇ ਕਿ ਕਿਸ ਨੂੰ ਮਲਟੀਪਲ ਐਂਟਰੀ ਵੀਜ਼ਾ ਦਿੱਤਾ ਜਾ ਸਕਦਾ ਹੈ। ਕਿਸੇ ਵਿਜ਼ਟਰ ਨੂੰ ਕਿਸ ਕਿਸਮ ਦਾ ਵੀਜ਼ਾ ਜਾਰੀ ਕਰਨਾ ਹੈ, ਇਸ ਬਾਰੇ ਅੰਤਮ ਫੈਸਲਾ I R C C ਦੇ ਅਧਿਕਾਰੀ ਕਰਦੇ ਨੇ। ਇਹ ਲੇਖਾ canada ਲਈ ਸਿੰਗਲ ਜਾਂ ਫਿਰ ਮਲਟੀਪਲ ਐਂਟਰੀ ਵੀਜ਼ਾ ਜਾਰੀ ਕਰਨ ਦਾ ਫੈਸਲਾ ਕਰਨ ਵੇਲੇ ਇਹਨਾਂ ਅਧਿਕਾਰੀਆਂ ਦੁਆਰਾ ਕੀਤੇ ਵਿਚਾਰਾਂ ਬਾਰੇ ਜਾਣਕਾਰੀ ਦਿੰਦਾ ਹੈ। ਸਭ ਤੋਂ ਪਹਿਲਾਂ ਕਿਸ ਨੂੰ ਵੀਜ਼ਾ ਚਾਹੀਦਾ? ਜ਼ਿਆਦਾਤਰ ਦੇਸ਼ਾਂ ਦੇ ਸੈਲਾਨੀਆਂ ਨੂੰ canada ਆਉਣ ਲਈ ਵੀਜ਼ੇ ਦੀ ਲੋੜ ਹੋਵੇਗੀ। ਇੱਕ ਵੀਜ਼ਾ ਇੱਕ ਵਿਦੇਸ਼ੀ ਨਾਗਰਿਕ ਨੂੰ ਇੱਕ ਵਿਜ਼ਟਰ, ਵਰਕ ਜਾਂ ਵਿਦਿਆਰਥੀ ਦੇ ਰੂਪ ਵਿੱਚ ਦਾਖਲੇ ਦੀ ਇੱਕ ਬੰਦਰਗਾਹ ਪਾਰ ਕਰਨ ਅਤੇ canada ਵਿੱਚ ਦਾਖਲ ਹੋਣ ਦੀ ਇਜਾਜ਼ਤ ਦਿੰਦਾ ਹੈ। ਆਮ ਤੌਰ ਤੇ ਵਿਜ਼ਟਰ ਦੇ ਪਾਸਪੋਰਟ ਤੇ ਵੀਜ਼ੇ ਦੀ ਮੋਹਰ ਲਗਾਈ ਜਾਂਦੀ ਹੈ। ਵੀਜ਼ਾ ਲੋੜੀਂਦੇ ਦੇਸ਼ਾਂ ਦੀ ਸੂਚੀ ਵੀ ਤੁਹਾਨੂੰ ਦੱਸ ਸਕਦੇ ਹਾਂ। ਕੁਝ ਦੇਸ਼ਾਂ ਦੇ ਨਾਗਰਿਕਾਂ ਨੂੰ ਵੀਜ਼ੇ ਦੀ ਲੋੜ ਨਹੀਂ ਹੁੰਦੀ, ਪਰ ਇਸ ਦੀ ਬਜਾਏ canada ਜਾਣ ਲਈ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ E T A ਪ੍ਰਾਪਤ ਜਾਰੀ ਕਰਨਾ ਲਾਜ਼ਮੀ ਹੈ। ਇੱਕ E T A Canada ਵਿੱਚ ਦਾਖਲੇ ਦੀ ਆਗਿਆ ਦਿੰਦਾ ਹੈ, ਪਰ ਆਮ ਤੌਰ ਤੇ ਵੀਜ਼ੇ ਨਾਲੋਂ ਪ੍ਰਾਪਤ ਕਰਨਾ ਆਸਾਨ ਤੇ ਤੇਜ਼ ਹੁੰਦਾ ਹੈ। canada ਲਈ ਵੀਜ਼ਾ ਮੁਕਤ ਦੇਸ਼ਾਂ ਦੀ ਸੂਚੀ ਵੀ ਕੁਝ ਕੁ ਜਾਰੀ ਕੀਤੀ ਗਈ ਹੈ। ਕੁਝ ਸੈਲਾਨੀ ਜਿਵੇਂ ਕਿ ਅਮਰੀਕੀ ਨਾਗਰਿਕ ਅਤੇ ਗ੍ਰੀਨ ਕਾਰਡ ਧਾਰਕਾਂ ਨੂੰ canada ਵਿੱਚ ਦਾਖਲਾ ਲੈਣ ਲਈ ਨਾ ਤਾਂ ਵੀਜ਼ਾ ਅਤੇ ਨਾ ਹੀ ਈ ਟੀ ਏ ਦੀ ਲੋੜ ਹੁੰਦੀ ਹੈ। ਕੁਝ ਦੇਸ਼ਾਂ ਦੇ ਨਾਗਰਿਕਾਂ ਨੂੰ canada ਦੇ ਵੀਜ਼ੇ ਦੀ ਲੋੜ ਹੋ ਸਕਦੀ ਹੈ ਜਾਂ ਇਸ ਦੇ ਆਧਾਰ ਤੇ ਕੁਝ ਸ਼ਰਤਾਂ ਵੀ ਉਹਨਾਂ ਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ। Single entry visa multiple entry visa ਵਿੱਚ ਕੀ ਅੰਤਰ ਹੈ? canada ਲਈ ਵੀਜ਼ੇ ਦੇ ਅਰਜ਼ੀ ਦੇਣ ਵੇਲੇ ਬਿਨੈਕਾਰ ਨੂੰ ਸਿੰਗਲ ਐਂਟਰੀ ਜਾਂ ਮਲਟੀਪਲ ਐਂਟਰੀ ਵੀਜ਼ਾ ਲਈ ਵਿਚਾਰਿਆ ਜਾ ਸਕਦਾ ਹੈ। ਇੱਕ ਮਲਟੀਪਲ ਐਂਟਰੀ ਵੀਜ਼ਾ ਆਪਣੇ ਧਾਰਕਾਂ ਨੂੰ ਆਪਣੀ ਵੈਧਤਾ ਦੀ ਮਿਆਦ ਦੌਰਾਨ ਜਿੰਨੀ ਵਾਰ ਲੋੜ ਹੋਵੇ canada ਦਾਖਲ ਹੋਣ ਅਤੇ ਛੱਡਣ ਦੀ ਇਜਾਜ਼ਤ ਦਿੰਦਾ ਹੈ। ਇਹ ਦਸ ਸਾਲ ਤੱਕ ਅਤੇ ਜਾਂ ਫਿਰ ਬਿਨੈਕਾਰ ਪਾਸਪੋਰਟ ਦਸਤਾਵੇਜ਼ ਤੇ ਬਾਇਓਮੈਟ੍ਰਿਕ ਦੀ ਮਿਆਦ ਪੁੱਗਣ ਤੱਕ ਜੋ ਵੀ ਪਹਿਲਾਂ ਆਵੇ ਵੈਧ ਹੋ ਸਕਦਾ ਹੈ। ਦੂਜੇ ਪਾਸੇ ਸਿੰਗਲ ਐਂਟਰੀ ਵੀਜ਼ਾ canada ਵਿੱਚ ਸਿਰਫ ਇੱਕ ਪ੍ਰਵੇਸ਼ ਦੀ ਇਜਾਜ਼ਤ ਦਿੰਦਾ ਹੈ ਅਤੇ ਆਮ ਤੌਰ ਤੇ ਸਿਰਫ ਇੱਕ ਵਿਦੇਸ਼ੀ ਨਾਗਰਿਕ ਦੇ canada ਵਿੱਚ ਜਾਣ ਦੇ ਮਕਸਦ ਲਈ ਇਹ ਵੈਧ ਹੁੰਦਾ ਹੈ। ਜੇਕਰ ਸਿੰਗਲ ਐਂਟਰੀ ਵੀਜ਼ਾ ਤੇ ਬਿਨੈਕਾਰ canada ਛੱਡਦਾ ਤੇ ਬਾਅਦ ਵਿੱਚ ਦੇਸ਼ ਵਿੱਚ ਮੁੜ ਪ੍ਰਵੇਸ਼ ਕਰਨਾ ਚਾਹੁੰਦਾ ਤਾਂ ਉਸ ਨੂੰ ਇੱਕ ਹੋਰ ਵੀਜ਼ਾ ਪ੍ਰਾਪਤ ਕਰਨਾ ਹੋਵੇਗਾ।
ਸਿੰਗਲ ਬਨਾਮ ਮਲਟੀਪਲ ਐਂਟਰੀ ਵੀਜ਼ੇ ਲਈ ਵਿਚਾਰੇ ਗਏ ਕਾਰਕ I R C C ਦੇ ਨਵੀਂ ਹਦਾਇਤਾਂ ਦੇ ਆਧਾਰ ਤੇ ਇਮੀਗ੍ਰੇਸ਼ਨ ਦੇ ਆਧਾਰ ਤੇ ਇਹ ਫੈਸਲਾ ਕਰਦੇ ਨੇ ਕਿ ਸਿੰਗਲ ਐਂਟਰੀ ਮਲਟੀਪਲ ਵੀਜ਼ਾ ਜਾਰੀ ਕਰਨਾ। ਇਹਨਾਂ ਵਿਚਾਰਾਂ ਨੂੰ ਧਿਆਨ 'ਚ ਰੱਖਦੇ, ਜਿਨ੍ਹਾਂ ਨੂੰ ਚਾਰ ਵਿਸ਼ਿਆਂ ਦੇ ਵਿੱਚ ਸਮੂਹਿਤ ਕੀਤਾ ਗਿਆ: ਦੌਰੇ ਦਾ ਉਦੇਸ਼, ਫੰਡ ਉਪਲਬਧ ਨੇ, ਡਾਕਟਰੀ ਇਲਾਜ ਦੀ ਲੋੜ ਹੈ ਅਤੇ ਹੋਰ ਕਾਰਕ। I R C C ਅਫਸਰਾਂ ਨੂੰ canada ਦਾ ਵੀਜ਼ਾ ਜਾਰੀ ਕਰਨ ਵੇਲੇ ਇਹਨਾਂ ਹਰੇਕ ਵਿਸ਼ੇ ਦੇ ਆਲੇ ਦੁਆਲੇ ਹੇਠ ਲਿਖੇ ਵਿਚਾਰਾਂ ਨੂੰ ਨਿਰਦੇਸ਼ਿਤ ਕਰ ਸਕਦੀ ਹੈ। ਵਿਚਾਰ ਦਾ ਥੀਮ, ਪੁੱਛੇ ਗਏ ਸਵਾਲ। ਕੀ ਇੱਕ ਵਾਰ ਪ੍ਰੋਗਰਾਮ ਦਾ ਦੌਰਾ ਕਰਨਾ, ਜਿਵੇਂ ਕਿ ਇੱਕ ਕਾਨਫਰੰਸ, ਸਿਖਲਾਈ, ਸੈਰ ਸਪਾਟਾ ਜਾਂ ਫਿਰ ਬਿਨੈਕਾਰ ਅਕਸਰ canada ਵਾਪਸ ਆਵੇਗਾ, ਉਦਾਹਰਨ ਦੇ ਲਈ ਨਜ਼ਦੀਕੀ ਪਰਿਵਾਰ ਨੂੰ ਮਿਲਣ ਦੇ ਲਈ? ਦੌਰੇ ਦਾ ਉਦੇਸ਼, ਕੀ ਬਿਨੈਕਾਰ ਥੋੜ੍ਹੇ ਸਮੇਂ ਲਈ ਵਿਦਿਆਰਥੀ ਜਾਂ ਕਰਮਚਾਰੀ ਕੰਮ ਅਧਿਐਨ ਪਰਮਿਟ ਦੀ ਲੋੜ ਤੋਂ ਛੋਟ ਹੈ? ਕੀ ਬਿਨੈਕਾਰ ਨੂੰ ਹਰੇਕ ਮੁਲਾਕਾਤ ਲਈ ਮਾਤਾ-ਪਿਤਾ ਅਧਿਕਾਰੀ ਦੀ ਲੋੜ ਹੁੰਦੀ ਹੈ, ਜਿਵੇਂ ਕਿ ਗਰਮੀਆਂ ਦੇ ਪ੍ਰੋਗਰਾਮ ਵਿੱਚ ਸ਼ਾਮਲ ਨਾ ਹੋਣ ਵਾਲਾ ਨਾਬਾਲਗ? ਕੀ ਦੌਰਾ ਹਮਦਰਦੀ ਅਤੇ ਕਾਰਨਾਂ ਲਈ ਹੈ, ਕਿਵੇਂ ਜਿਵੇਂ ਗੰਭੀਰ ਰੂਪ 'ਚ ਬਿਮਾਰੀ ਜਾਂ ਫਿਰ ਕੋਈ ਵਿਅਕਤੀ ਮਰ ਗਿਆ, ਪਰਿਵਾਰਕ ਮੈਂਬਰ ਦੀ ਦੇਖਭਾਲ ਕਰਨੀ ਹੈ? ਕੀ ਬਿਨੈਕਾਰ ਕੋਲ canada ਦੀਆਂ ਕਈ ਯਾਤਰਾਵਾਂ ਲਈ ਫੰਡ ਦੇਣ ਲਈ ਇੱਕ ਸਥਿਰ ਆਮਦਨ ਹੈ, ਜਿਵੇਂ ਕਿ ਰੁਜ਼ਗਾਰ ਤੋਂ? ਜੇਕਰ canada ਵਿੱਚ ਮੇਜ਼ਬਾਨ ਖਰਚਿਆਂ ਨੂੰ ਪੂਰਾ ਕਰੇਗਾ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਦਾ ਸਬੂਤ ਦਿੱਤਾ ਗਿਆ ਅਤੇ ਮੇਜ਼ਬਾਨ ਵਿੱਤੀ ਤੌਰ ਤੇ ਸਥਾਪਿਤ ਨੇ। ਫੰਡ, ਕੀ ਮੇਜ਼ਬਾਨ ਹੋਰ ਵਿਅਕਤੀਆਂ ਨੂੰ ਸੱਦਾ ਦਿੱਤਾ ਤਾਂ ਕੀ ਉਹਨਾਂ ਕੋਲ ਮੁਲਾਕਾਤ ਕਰਨ ਲਈ ਕਿਸੇ ਸਮਰਥਨ ਦੀ ਲੋੜ ਤੇ ਲੋੜੀਂਦੇ ਸਰੋਤ ਹਨ? ਜੇਕਰ ਬਿਨੈਕਾਰ ਦਾ ਰੁਜ਼ਗਾਰ ਦਾਤਾਵਾਂ ਯਾਤਰਾ ਲਈ ਫੰਡਿੰਗ ਕਰ ਰਿਹਾ ਤਾਂ ਉਦਾਹਰਨ ਦੇ ਲਈ ਕਾਰੋਬਾਰੀ ਮੀਟਿੰਗ ਅਤੇ ਇੱਕ ਸਹਾਇਕ ਪੱਤਰ ਜਮ੍ਹਾਂ ਕਰਾਉਣਾ ਪਵੇਗਾ। ਕੀ ਬਿਨੈਕਾਰ ਕੋਲ ਕੋਈ ਸਿਹਤ ਸਥਿਤੀ ਦੇ ਨਾਲ ਵਿਗੜ ਸਕਦੀ ਹੈ? ਬਿਨੈਕਾਰ ਦੇ ਮੈਡੀਕਲ ਦੀ ਗੱਲ ਕੀਤੀ ਜਾਵੇ ਤਾਂ ਬਿਨੈਕਾਰ ਕੋਲ ਡਾਕਟਰੀ ਇਲਾਜ canada ਵਿੱਚ ਹੈਗਾ। ਕੀ ਬਿਨੈਕਾਰ ਆਪਣੀ ਰਿਹਾਇਸ਼ ਦੌਰਾਨ ਸੰਭਵੀ ਸਿਹਤ ਜੋਖਮ ਨੂੰ ਘਟਾਉਣ ਦੇ ਲਈ ਯੋਜਨਾ ਜਮ੍ਹਾਂ ਕਰਵਾਈ ਕਾਰਵਾਈ, ਜਿਵੇਂ ਕਿ ਸਿਹਤ ਬੀਮੇ ਦਾ ਸਬੂਤ? ਕੀ ਬਿਨੈਕਾਰ ਆਪਣੇ ਦੇਸ਼ ਵਿੱਚ ਮਜ਼ਬੂਤ ਸੰਬੰਧ ਦਿਖਾਏਗਾ, ਜਿਵੇਂ ਕਿ ਰੁਜ਼ਗਾਰ ਤੇ ਪਰਿਵਾਰਕ ਜ਼ਿੰਮੇਵਾਰੀਆਂ? ਹੋਰ ਕਾਰਕਾਂ ਵਿੱਚ ਕੀ ਉਹ ਉਸ ਨੇ canada ਸਮੇਤ ਆਪਣੇ ਦੇਸ਼ ਦੇ ਬਾਹਰ ਯਾਤਰਾ ਕੀਤੀ ਹੈ? ਜੇਕਰ ਅਜਿਹਾ ਕੀਤਾ ਤਾਂ ਕੀ ਉਹਨੇ ਵੀਜ਼ਾ ਸ਼ਰਤਾਂ ਦੀ ਪਾਲਣਾ ਕੀਤੀ ਹੈ? ਕੀ ਪਹਿਲਾਂ ਬਿਨੈਕਾਰ ਨੂੰ canada ਜਾਂ ਕਿਸੇ ਹੋਰ ਦੇਸ਼ ਵਿੱਚ ਵੀਜ਼ਾ ਦੇਣ ਤੋਂ ਇਨਕਾਰ ਕੀਤਾ ਗਿਆ? ਵੀਜ਼ਾ ਵੈਧਤਾ ਦੀ ਮਿਆਦ ਤੇ ਨਿਰਧਾਰ ਹੋਰ ਕੀ ਵਿਚਾਰ ਹੋ ਸਕਦਾ? ਮਲਟੀਪਲ ਐਂਟਰੀ ਵੀਜ਼ਾ ਦੀ ਵੈਧਤਾ ਦੀ ਮਿਆਦ ਅਧਿਕਤਮ ਮਨਜ਼ੂਰਸ਼ੁਦਾ ਸਮੇਂ ਤੋਂ ਘੱਟ ਹੋ ਸਕਦੀ ਹੈ। ਵੀਜ਼ਾ ਵੈਧਤਾ ਅਵਧੀ ਨਿਰਧਾਰਤ ਕਰਨ ਵਾਲੇ I R C C ਦੁਆਰਾ ਵਿਚਾਰ ਕੀਤੇ ਜਾਣ ਵਾਲੇ ਕੁਝ ਵਾਧੂ ਕਾਰਕ। ਫੇਰੀ ਦਾ ਉਦੇਸ਼ ਹੈ, ਬਿਨੈਕਾਰ ਥੋੜ੍ਹੇ ਸਮੇਂ ਲਈ ਉਦੇਸ਼ ਲਈ canada ਦੀ ਯਾਤਰਾ ਕਰ ਰਿਹਾ, ਉਦਾਹਰਨ ਦੇ ਲਈ ਵਿਕਰੀ ਸਹਿਯੋਗ ਤੋਂ ਬਾਅਦ ਪ੍ਰਦਾਨ ਕਰਨ ਵਾਲੇ ਕਾਰੋਬਾਰੀ ਵਿਜ਼ਟਰ। ਨਿਵਾਸ ਦੇ ਮੌਜੂਦ ਦੇਸ਼ ਵਿੱਚ ਬਿਨੈਕਾਰ ਦੀ ਸਥਿਤੀ, ਕੀ ਬਿਨੈਕਾਰ ਦੇ ਘਰੇਲੂ ਦੇਸ਼ ਅਤੇ canada ਦੇ ਨਾਲ ਸੰਬੰਧ ਭਵਿੱਖ ਬਦਲਣ ਦੀ ਸੰਭਾਵਨਾ, ਬਿਨੈਕਾਰ ਦੇ ਗ੍ਰਹਿ ਦੇਸ਼ ਦੇ ਰਾਜਨੀਤਿਕ ਆਰਥਿਕ ਸਥਿਤੀਆਂ ਅਤੇ ਬਿਨੈਕਾਰ ਦੀ ਵਾਪਸੀ ਦੀ ਯੋਗਤਾ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੀ ਹੈ। ਜੇਕਰ ਤੁਹਾਡੀ ਵੀਜ਼ਾ ਅਰਜ਼ੀ ਅਸਵੀਕਾਰ ਕੀਤੀ ਜਾਂਦੀ ਹੈ ਤਾਂ ਕੀ ਕਾਰਨ ਹੋ ਸਕਦਾ ਹੈ?
canada ਲਈ ਵੀਜ਼ਾ ਅਰਜ਼ੀ ਰੱਦ ਕੀਤੀ ਜਾ ਸਕਦੀ ਹੈ। ਸਮੀਖਿਆ ਕਰਨ ਵਾਲੇ ਇਮੀਗ੍ਰੇਸ਼ਨ ਅਧਿਕਾਰੀ ਇਸ ਗੱਲ ਤੇ ਸੰਤੁਸ਼ਟ ਨਹੀਂ ਕਿ ਬਿਨੈਕਾਰ ਨੇ ਆਪਣੇ ਅਧਿਕਾਰਕ ਠਹਿਰਨ ਦੇ ਲਈ canada ਛੱਡੇਗਾ ਜਾਂ ਨਹੀਂ। ਬਿਨੈਕਾਰ canada ਲਈ ਅਯੋਗ ਹੈ। ਉਦਾਹਰਨ ਦੇ ਲਈ ਡਾਕਟਰੀ ਸਥਿਤੀ, ਪਿਛਲੀ ਅਪਰਾਧਿਕ ਗਤੀਵਿਧੀਆਂ। ਵੀਜ਼ਾ ਇਨਕਾਰੀ ਦੀ ਅਪੀਲ ਕਰਨ ਲਈ ਕੋਈ ਵੀ ਰਸਮੀ ਅਪੀਲ ਪ੍ਰਕਿਰਿਆ ਨਹੀਂ ਹੈ। ਜੇਕਰ ਕੋਈ ਬਿਨੈਕਾਰ canada ਲਈ ਵੀਜ਼ਾ ਮੁੜ ਅਪਲਾਈ ਕਰਨਾ ਚਾਹੁੰਦਾ ਤਾਂ ਉਸ ਨੂੰ I R C C ਵੱਲੋਂ ਅਜਿਹਾ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਜੇਕਰ ਉਹਨਾਂ ਦੀਆਂ ਸਥਿਤੀਆਂ ਅਰਥਪੂਰਨ ਰੂਪ ਵਿੱਚ ਬਦਲੀਆਂ ਹੋਣਗੀਆਂ। ਵਿਭਾਗ ਨੂੰ ਅਕਸਰ ਆਪਣੀ ਅਰਜ਼ੀਆਂ ਵਿੱਚ ਇੱਥੇ ਜਾਣਕਾਰੀ ਦੇ ਨਾਲ ਅਰਜ਼ੀ ਦੇਣ ਲਈ ਸਿਰਫ ਇੱਕ ਹੋਰ ਇਨਕਾਰ ਕੀਤਾ ਜਾਵੇਗਾ। ਇਨਕਾਰ ਤੋਂ ਬਾਅਦ ਮੈਨੂੰ ਵੀਜ਼ਾ ਲਈ ਦੁਬਾਰਾ ਅਰਜ਼ੀ ਕਦੋਂ ਦੇਣੀ ਚਾਹੀਦੀ ਹੈ? I R C C ਉਹਨਾਂ ਸਥਿਤੀਆਂ ਨੂੰ ਹੇਠ ਕਾਫੀ ਉਦਾਹਰਨਾਂ ਦੇ ਵਿੱਚ ਦਿੰਦੀ ਹੈ। ਬਿਨੈਕਾਰ ਦੀਆਂ ਸ਼ਰਤਾਂ, ਮੁੜ ਅਪਲਾਈ ਕਰਨ ਦੀ ਗੱਲਾਂ ਵੀ ਜਿੱਥੇ ਦੱਸੀਆਂ ਗਈਆਂ ਨੇ। ਬਿਨੈਕਾਰ ਨੇ ਆਪਣੇ ਅਪਰਾਧਿਕ ਪੁਨਰਵਾਸ ਲਈ ਅਰਜ਼ੀ ਦਿੱਤੀ ਹੈ ਅਤੇ ਉੱਥੇ ਹੀ ਦੱਸਦੀ ਹੈ ਕਿ ਉਹਨੂੰ ਮਨਜ਼ੂਰੀ ਦਿੱਤੀ ਗਈ। ਬਿਨੈਕਾਰ ਨੇ ਡੀਮੋਟ ਡੀਮੈਟ ਲਈ ਯੋਗ ਨੇ। ਬਿਨੈਕਾਰ ਅਜੇ ਵੀ ਅਯੋਗ ਹੈ ਪਰ ਅਸਥਾਈ ਨਿਵਾਸ ਪਰਮਿਟ ਲਈ ਅਰਜ਼ੀ ਦੇ ਰਿਹਾ ਹੈ। ਬਿਨੈਕਾਰ ਡਾਕਟਰ ਕਾਰਕਾਂ ਕਰਕੇ ਅਯੋਗ ਸੀ, ਜੋ ਪਿਛਲੀ ਵੀਜ਼ਾ ਅਰਜ਼ੀ ਜਮ੍ਹਾਂ ਕਰਾਉਣ ਤੋਂ ਬਾਅਦ ਬਦਲ ਗਿਆ। ਤੇ ਉੱਥੇ ਦੱਸਦੀ ਹੈ ਕਿ ਨਵੇਂ ਆਉਣ ਵਾਲੇ ਜਿਹੜੇ ਅਪਰਾ ਅਪਰਾਧਿਕ ਜਾਂ ਡਾਕਟਰੀ ਤੌਰ ਤੇ canada ਜਾਣ ਲਈ ਅਯੋਗ ਸਮਝੇ ਜਾਂਦੇ ਨੇ, ਉਹਨਾਂ ਕੋਲ ਅਯੋਗਤਾ ਨੂੰ ਦੂਰ ਕਰਨ ਲਈ ਕੋਈ ਵਿਕਲਪ ਹੁੰਦੇ ਨੇ ਤੇ ਉਹ ਉੱਥੇ ਉਸ ਵਿਕਲਪ ਦੇ ਉੱਪਰ ਵੀ ਗੱਲ ਕਰ ਸਕਦੇ ਨੇ। I R C C ਅਫਸਰਾਂ ਨੂੰ ਗਲੋਬਲ ਕੇਸ ਮੈਨੇਜਮੈਂਟ ਸਿਸਟਮ ਵਿੱਚ ਇਨਕਾਰ ਕਰਨ ਆਲੇ ਦੁਆਲੇ ਨੋਟ ਦਰਜ ਕਰਨ ਦੇ ਨਿਰਦੇਸ਼ ਦਿੱਤੇ ਜਾਂਦੇ ਨੇ ਤੇ ਉਹ ਸਿਸਟਮ ਜਿਸ ਦੀ ਵਰਤੋਂ I R C C immigration ਅਰਜ਼ੀਆਂ ਨੂੰ ਸੰਭਾਲਣ ਦੇ ਫੈਸਲਿਆਂ ਲਈ ਕਰਦਾ ਹੈ ਤੇ ਇਹ ਇਸ ਵਿੱਚ ਸ਼ਾਮਲ ਕਰਦਾ ਹੈ ਅਰਜ਼ੀ ਦੀ ਸਥਿਤੀ, ਇੱਕ ਇਮੀਗ੍ਰੇਸ਼ਨ ਅਧਿਕਾਰੀ ਅਰਜ਼ੀ ਦੇ ਆਉਣ ਦਾ ਫੈਸਲਾ ਤੇ ਫੈਸਲੇ ਦੇ ਪਹੁੰਚ ਕਿਵੇਂ ਵਰਤ ਸਕਦਾ ਹੈ, ਇਨਕਾਰ ਦੇ ਕਾਰਨ। ਉੱਥੇ ਦੱਸਦੀ ਹੈ ਕਿ ਇਸ ਲਈ G C M S note order ਕਰਨ ਵਾਲੇ ਲੋਕਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲ ਸਕਦੀ ਹੈ। ਇਮੀਗ੍ਰੇਸ਼ਨ ਅਰਜ਼ੀਆਂ ਦਾ ਜਿੱਥੇ ਨਿਪਟਾਰਾ ਛੇਤੀ ਤੋਂ ਛੇਤੀ ਕਰਨ ਲਈ ਵੀ canada ਸਰਕਾਰ ਕਈ ਪੁਖਤਾ ਕਦਮ ਚੱਕ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਔਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਨਾਲ।